ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਮੇਰੇ ਚੈਨਲ ਤੇ ਸਵਾਗਤ ਆ ਜੀ। ਕਿਵੇਂ ਹੋ ਸਾਰੇ ਜਣੇ? ਉਮੀਦ ਕਰਦੇ ਆ ਸਾਰੇ ਜਣੇ ਠੀਕ ਹੋਵੋਗੇ। ਤੇ ਲਓ ਜੀ, ਆਪਾਂ ਇੱਧਰ ਵਿਹੜੇ 'ਚ ਕੱਢ ਲਿਆ ਮੰਜਾ ਤੇ ਧੁੱਪ ਹੁਣ ਨਿਕਲੀ ਹੈਗੀ। ਸਵੇਰੇ ਬਹੁਤ ਧੁੰਦ ਸੀਗੀ। ਤੇ ਲਓ ਜੀ, ਇੱਧਰ ਆਪਣੀ ਰੋਟੀ ਬਣ ਰਹੀ ਹੈ, ਇੱਧਰ ਚਾਹ ਰੱਖੀ ਹੋਈ ਆ। ਤੇ ਲਓ ਜੀ, ਇੱਧਰ ਟੂਟੀ ਆ ਗਈ, ਆਪਾਂ ਟੈਂਕੀ 'ਚ ਲਾਤੀ ਪਾਈਪ, ਉੱਪਰਲੀ ਟੈਂਕੀ ਵੀ ਆਪਣੀ ਭਰ ਗਈ, ਉੱਪਰ ਰੱਖੀ ਹੋਈ ਆ। ਤੇ ਲਓ ਜੀ, ਆਪਾਂ ਹੁੰਨੇ ਆ ਤਿਆਰ, ਤਿਆਰ ਹੋ ਕੇ ਆਪਾਂ ਚੱਲਦੇ ਆਂਗੇ ਰਾਮਪੁਰੇ ਸ਼ਹਿਰ। ਲਓ ਜੀ, ਚੱਲਦੇ ਆਂ ਆਪਾਂ ਰਾਮਪੁਰੇ ਸ਼ਹਿਰ।
ਤੇਰੇ ਹੁਣ ਮੁੰਡੇ ਕਹਿੰਦੇ, ਤੂੰ ਤਾਂ ਵਿਆਹ ਕਰਾ ਲੈ, ਸਾਡਾ ਬੱਬੂ ਮਾਨ ਕਹਿੰਦਾ ਹੱਥ ਚ ਲੌਕੇਟ ਫੜੀ ਖੜਿਆ ਗਾ।
ਦੇਖੋ ਜੀ ਧੁੰਦ, ਹਜੇ ਵੀ ਧੁੰਦ ਕਿੰਨੀ ਹੋਈ ਪਈ ਆ। ਸਵੇਰ ਵੇਲੇ ਤਾਂ ਬਾਹਲੀ ਸੀਗੀ। ਤੇ ਲਓ ਜੀ, ਆ ਗਏ ਆਪਾਂ ਰਾਮਪੁਰੇ ਪੁਲ ਬੰਨੀ।
ਕੁਛ ਤਾਂ ਆਪਣਾ ਇੰਨਾ ਬਬਲ ਕੇ ਆਉਣਾ ਪੈਂਦਾ ਸੀ।
ਡਿਜ਼ਾਈਨਿੰਗ ਦੀ ਤਾਂ ਦਿਖਾ ਦਿਓ ਕਿ ਹੋਰ ਵੀ। ਇਹੀ ਜਿਹੀ ਦਿਖਾ ਦਿਓ। 15,000।
ਸਰਕਾਰੀ ਸਕੂਲ ਚ ਪੜ੍ਹਨਾ? ਲੱਖ ਨਾਲ 34। 34।
ਤੇ ਲਓ ਜੀ, ਆਪਾਂ ਗਏ ਸੀ ਬਾਜ਼ਾਰ ਤੇ ਆਪਾਂ ਉੱਥੋਂ ਆਹ ਸਮਾਨ ਲਿਆਏ, ਇੱਕ ਤਾਂ ਸੂਟ ਤੇ ਆਹ ਇੱਕ ਲੈਤਾ ਆਪਾਂ ਲੈਕਮੀ ਦਾ ਵੈਸਲੀਨ ਤੇ ਆਹ ਸੂਈਆਂ ਦਾ ਪੱਤਾ ਇੱਕ, ਚੈਨੀ, ਬਿੰਦੀਆਂ ਦਾ ਪੱਤਾ। ਸਮਾਨ ਆਪਾਂ ਥੋੜਾ ਜਿਹਾ ਲਿਆਂਦਾ ਹੈਗਾ। ਇੱਕ ਆਹ ਕਲਿੱਪਰ ਜਿਹਾ, ਆਹ ਵਾਲਾਂ ਦੇ ਲਾਉਣ ਵਾਲਾ। ਤੇ ਆਹ ਲੈਤਾ ਆਪਾਂ ਪਾਊਡਰ ਮੂੰਹ ਤੇ ਲਾਉਣ ਵਾਲਾ। ਪਾਊਡਰ ਹੀ ਇਹ 'ਚ ਕੀ ਆ? ਉਹ ਆ ਕਰੀਮ ਆ, ਕਰੀਮ।
ਫਾਊਂਡੇਸ਼ਨ।
ਫਾਊਂਡੇਸ਼ਨ, ਕਰੀਮ ਉਹੀ ਹੋ ਗਿਆ। ਤੇ ਲਓ ਜੀ, ਆਪਾਂ ਬਾਹਲਾ ਸਮਾਨ ਨਹੀਂ ਲਿਆਂਦਾ, ਆਪਾਂ ਥੋੜਾ ਹੀ ਸਮਾਨ ਲਿਆਂਦਾ ਹੈਗਾ। ਤੇ ਲਓ ਜੀ, ਆਪਾਂ ਕਰਦੇ ਹਾਂ ਵੀਡੀਓ the and. ਤੇ ਬਣੇ ਰਹੋ ਵੀਡੀਓ ਨਾਲ, ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਵੀਡੀਓ ਨੂੰ ਦੇਖਣ ਨੂੰ, ਸੋਹਣੀਆਂ ਸੋਹਣੀਆਂ ਵੀਡੀਓ ਦੇਖਣ ਵਾਸਤੇ। ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਲਾਈਕ, ਕਮੈਂਟ ਕਰਿਆ ਕਰੋ ਵੀਡੀਓ ਨੂੰ।